ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਨਾਮ ਤੁਹਾਡਾ?
ਪਰਮਜੀਤ ਸਿੰਘ।
ਪਰਮਜੀਤ ਸਿੰਘ ਜੀ, ਤੁਸੀਂ Dr. Sharda Ayurveda ਹਸਪਤਾਲ ਦੇ ਵਿੱਚ ਕੀ ਸਮੱਸਿਆ ਲੈ ਕੇ ਆਏ ਸੀ?
ਮੈਨੂੰ ਜੀ ਅਸਥਮਾ ਦੀ ਪ੍ਰੋਬਲਮ ਸੀਗੀ।
ਕਿੰਨੇ ਸਾਲ ਪਹਿਲਾਂ ਤੋਂ?
ਮੈਨੂੰ 8-10 ਸਾਲ ਹੋ ਗਏ ਇਸ ਤਕਲੀਫ ਦੇ ਵਿੱਚ।
ਬੜਾ ਕਸ਼ਟ ਕੱਟਿਆ ਹੋਣਾ ਜੀ ਫਿਰ ਤਾਂ 8-10 ਸਾਲ 'ਚ।
ਬਹੁਤ ਜ਼ਿਆਦਾ ਜੀ, ਮੈਂ ਬਹੁਤ ਜ਼ਿਆਦਾ ਜੀ, ਮੇਰੇ ਤੋਂ ਕੋਈ ਕੰਮ ਕਾਰ ਨਹੀਂ ਸੀ ਹੁੰਦਾ। ਮੈਨੂੰ ਤੁਰਨਾ ਫਿਰਨਾ ਵੀ ਔਖਾ ਸੀ, ਮੈਂ ਬਹੁਤ ਤਕਲੀਫ ਕੱਟੀ ਹੈ।
ਓਹੋ, ਫਿਰ ਦਵਾਈ ਬੂਟੀ ਇਲਾਜ ਕੋਈ?
ਬਹੁਤ ਜਗ੍ਹਾ ਤੋਂ ਇਲਾਜ ਕਰਾਇਆ ਜੀ, ਕੋਈ ਫਰਕ ਨਹੀਂ ਸੀ ਪੈਂਦਾ ਕਿਤੋਂ ਵੀ।
ਫਿਰ ਕਿੱਥੋਂ ਫਰਕ ਪਿਆ ਜੀ ਤੁਹਾਨੂੰ?
ਮੈਨੂੰ Dr. Sharda hospital ਤੋਂ ਫਰਕ ਪਿਆ ਜੀ ਸਰ।
ਇੱਥੇ ਆ ਕੇ ਤੁਹਾਨੂੰ ਜਦੋਂ ਤੁਸੀਂ ਇੱਥੇ ਦਵਾਈ ਲਈ ਤੇ ਕਿੰਨੇ ਦਿਨਾਂ ਵਿੱਚ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ?
ਮੈਂ ਜੀ ਥੋੜ੍ਹੇ 15 ਕੁ ਦਿਨਾਂ ਦੀ ਦਵਾਈ ਲੈ ਕੇ ਗਿਆ ਸੀਗਾ ਟਰਾਇਲ ਦੇ ਤੌਰ 'ਤੇ, ਅਤੇ ਮੈਨੂੰ ਉਹਦੇ ਨਾਲ ਥੋੜ੍ਹਾ ਜਿਹਾ ਰਿਲੀਫ ਮਿਲੀ ਅਤੇ ਫਿਰ ਮੈਂ ਮਹੀਨੇ ਦੀ ਦਵਾਈ ਲੈ ਜਾਂਦਾ ਸੀਗਾ।
ਹਾਂਜੀ ਜੀ
ਮੈਂ 7-8 ਮਹੀਨੇ ਦਵਾਈ ਖਾਧੀ ਅਤੇ ਮੈਂ ਬਿਲਕੁਲ ਪੂਰੀ ਤਰ੍ਹਾਂ ਠੀਕ ਹੋ ਗਿਆ ਜੀ।
ਜੀ। 7-8 ਮਹੀਨੇ ਦੇ ਵਿੱਚ ਤੁਸੀਂ ਬਿਲਕੁਲ ਸਹੀ ਹੋ?
ਬਿਲਕੁਲ ਜੀ, ਮੈਂ ਸਾਰੇ ਕੰਮ ਕਾਰ ਕਰਨ ਲੱਗ ਗਿਆ, ਆਪਣਾ ਤੁਰਨ ਫਿਰਨ ਲੱਗ ਗਿਆ, ਮੈਨੂੰ ਕੋਈ ਦਿੱਕਤ ਨਹੀਂ ਆ ਰਹੀ।
ਤੇ ਮੈਨੂੰ ਇਹ ਵੀ ਦੱਸੋ ਵੀ ਤੁਹਾਡੀ ਦਵਾਈ ਚੱਲਦੀ ਹੈ ਜਾਂ ਬੰਦ ਹੋ ਗਈ?
ਹੁਣ ਬੰਦ ਹੋ ਚੁੱਕੀ ਹੈ ਜੀ, ਸਾਲ ਹੋ ਗਿਆ ਇੱਕ ਤੇ ਮੈਨੂੰ ਇੱਕ ਬਿਲਕੁਲ ਜੀ ਬਿਲਕੁਲ।
ਇੱਕ ਸਾਲ ਤੋਂ ਦਵਾਈ ਬੰਦ ਆ, ਦੁਬਾਰੇ ਕੋਈ ਮਤਲਬ ਕੋਈ ਇਦਾਂ ਦੀ ਪ੍ਰੋਬਲਮ ਨਹੀਂ ਹੋਈ ਤੁਹਾਨੂੰ, ਹਨਾ?
ਨਾ ਕੋਈ ਪ੍ਰੋਬਲਮ, ਮੈਂ ਦੇਖੋ ਸਾਰੇ ਕੰਮ ਕਰਦਾ ਤੇ ਤੁਰਦਾ ਫਿਰਦਾ, ਮੈਨੂੰ ਕੋਈ ਪਰੇਸ਼ਾਨੀ ਨਹੀਂ ਕਿਤੇ ਵੀ।
ਇਹਦਾ ਮਤਲਬ ਤੁਸੀਂ ਬਿਲਕੁਲ ਸਹੀ ਹੋ, ਖੁਸ਼ ਹੋ?
ਬਿਲਕੁਲ ਜੀ, ਮੈਂ ਡਾਕਟਰ ਸਾਹਿਬ ਬਿਲਕੁਲ ਖੁਸ਼ ਹਾਂ ਜੀ, ਬਿਲਕੁਲ। ਮੈਂ ਡਾਕਟਰ ਸਾਹਿਬ ਦਾ ਧੰਨਵਾਦ, ਹਾਂਜੀ ਹਾਂਜੀ, ਮੈਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਅਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਜਿਹੜੇ ਲੋਕਾਂ ਨੂੰ ਕਿਸੇ ਵੀ ਕਿਸਮ ਦੀ ਇਸ ਤਰ੍ਹਾਂ ਦੀਆਂ ਕੋਈ ਪ੍ਰੋਬਲਮਸ ਨੇ, ਤਕਲੀਫਾਂ ਨੇ, ਤਾਂ ਜ਼ਰੂਰ ਇੱਕ ਵਾਰੀ Dr.
ਅੱਛਾ ਜੀ, ਕੁਝ ਕਹਿਣਾ ਚਾਹੋਗੇ ਹਸਪਤਾਲ ਬਾਰੇ? ਜੀ ਹਾਂਜੀ ਜੀ,
Sharda hospital ਜਾ ਕੇ ਉਹ ਵਿਜ਼ਿਟ ਕਰਨ ਅਤੇ ਉਹਨਾਂ ਨੂੰ ਜ਼ਰੂਰ ਆਰਾਮ ਆਏਗਾ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ।